Punjab Time 'ਚ ਤੁਹਾਡਾ ਸਵਾਗਤ ਹੈ, ਮੈਂ ਪੀਐਸ ਪਾਸੀ। ਔਰਤ ਤੋਂ ਬਗੈਰ ਸਮਾਜ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਔਰਤ ਮਰਦ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਦੇ ਯੁੱਗ ਦੇ ਵਿੱਚ ਚੱਲ ਰਹੀ ਹੈ ਔਰ ਕਈ ਔਰਤਾਂ ਜਿਹੜੀਆਂ ਅੱਗੇ ਹੋ ਕੇ ਇੱਕ ਇਹੋ ਜਿਹੀ ਮਿਸਾਲ ਬਣ ਜਾਂਦੀਆਂ ਔਰਤ ਭਾਈਚਾਰੇ ਲਈ, ਉਹਨਾਂ 'ਚੋਂ ਇੱਕ ਸਾਡੇ ਨਾਲ ਮੌਜੂਦ ਨੇ ਮੈਡਮ। ਮੈਡਮ, ਤੁਸੀਂ ਪਹਿਲਾਂ ਆਪਣਾ ਨਾਮ ਦੱਸੋ ਤੇ ਸੰਸਥਾ ਦਾ ਨਾਮ ਦੱਸੋ ਤੇ ਕਿੱਥੇ ਤੁਸੀਂ ਬਿਲੋਂਗ ਕਰਦੇ ਹੋ?
ਹਾਂਜੀ, ਮੈਂ ਸੁਜਾਤਾ ਸਿੰਘ ਮੇਰਾ ਨਾਂ ਹੈ। ਮੈਂ ਅੰਮ੍ਰਿਤਸਰ ਹੀ ਜੰਮੀ ਪਲੀ ਹਾਂ, ਪਰ 40 ਸਾਲਾਂ ਤੋਂ ਮੈਂ ਦਿੱਲੀ ਦੇ ਵਿੱਚ ਹੀ ਕੰਮ ਕਰ ਰਹੀ ਹਾਂ। ਮੇਰੀ ਸੰਸਥਾ ਦਾ ਨਾਮ, ਮੇਰੀ NGO ਦਾ ਨਾਮ Protection of Women Empowerment Organisation। ਔਰ ਮੈਂ ਔਰਤਾਂ ਦੇ ਵਾਸਤੇ, ਮੈਂ ਡੋਮੈਸਟਿਕ ਵਾਇਲੈਂਸ ਤੇ ਮੇਰਾ ਮੇਨ ਫੋਕਸ ਹੈ ਔਰ ਮੈਂ ਕੰਮ ਕਰਨੀ ਔਰ ਬੱਚਿਆਂ ਦੀ ਐਜੂਕੇਸ਼ਨ, ਔਰ ਜਿਨ੍ਹਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਵਾਸਤੇ ਕੋਈ ਜ਼ਰੂਰਤ ਹੁੰਦੀ ਹੈ ਐਡਮਿਸ਼ਨ ਦੀ ਔਰ ਯੂਨੀਫਾਰਮ ਦੀ, ਕਿਤਾਬਾਂ ਦੀ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਨੇ ਹਾਂ।
ਕਿੰਨੇ ਸਾਲ ਹੋ ਗਏ ਜੀ ਤੁਹਾਡੀ ਸੰਸਥਾ ਨੂੰ ਚੱਲਦੀ ਨੂੰ ਤੇ ਤੁਹਾਡਾ ਕੀ ਜਿਹੜਾ ਇਹਦਾ ਨਿਚੋੜ ਤੁਸੀਂ ਕੀ ਕੱਢਿਆ ਕਿ ਜਿਹੜਾ ਕੰਮ ਇਹ ਇੰਪਾਵਰਮੈਂਟ ਲਈ ਤੁਸੀਂ ਕਰਦੇ ਆ, ਜਿਹੜੀ ਮੁੱਖ ਸਮੱਸਿਆ ਜਿਹੜੀ ਹੈ ਔਰਤਾਂ ਦੀ ਕੀ ਆ? ਕਿਉਂਕਿ ਡੋਮੈਸਟਿਕ ਵਾਇਲੈਂਸ ਵੀ ਆ ਗਈ, ਕਰੂਅਲਟੀ ਵੀ ਆ ਜਾਂਦੀ ਆ, ਜਿਹੜੀ ਮੈਟਰੀਮੋਨੀਅਲ ਜਿਹੜੇ ਕੇਸ ਵਗੈਰਾ ਵੀ ਆ ਜਾਂਦੇ ਆ।
ਹਾਂਜੀ, ਦੇਖੋ ਜੀ, ਮੈਂ ਇਸ ਸੰਸਥਾ ਜਦੋਂ ਮੈਨੂੰ 13 ਸਾਲ ਹੋ ਗਏ ਨੇ ਰਜਿਸਟਰਡ ਕਰਵਾਏ ਹੋਏ, 13-14 ਸਾਲ ਹੋ ਗਏ ਨੇ। ਉਸ ਤੋਂ ਪਹਿਲਾਂ ਮੈਂ ਸੋਚਦੀ ਸੀ ਕਿ ਗਰੀਬ ਝੁੱਗੀ ਝੌਂਪੜੀ, ਉੱਥੇ ਜਾ ਕੇ ਮੈਂ ਮਤਲਬ ਵੀ ਜਾ ਕੇ ਕੰਮ ਕਰਾਂਗੀ, ਉਹਨਾਂ ਦੀ ਮੈਂ ਮਦਦ ਕਰਾਂਗੀ, ਉਹਨਾਂ ਦੀਆਂ ਸਮੱਸਿਆ ਸੁਣਾਂਗੀ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਉਹਨਾਂ ਦੇ ਘੱਟ ਕੇਸਸ ਆਉਂਦੇ ਨੇ, ਜਿਹੜੇ ਕੇਸਸ ਜ਼ਿਆਦਾ ਨੇ ਉਹ ਜ਼ਿਆਦਾ ਅੱਛੇ ਲੋਕਾਂ ਦੇ ਨੇ, ਪੜ੍ਹੇ ਲਿਖੇ ਕੁੜੀਆਂ ਦੇ ਨੇ, ਜਿਹੜੇ ਉਹ ਕੇਸਾਂ ਨੂੰ ਸਾਨੂੰ ਸੋਲਵ ਕਰਨਾ ਪੈਂਦਾ ਹੈ।
ਜਿਹੜੀ ਸੰਸਥਾ ਇਹ ਕਿੰਨੇ ਕੁ ਮੈਂਬਰ ਹੈ ਤੁਹਾਡੇ ਜਿਹੜੇ ਇਹ ਕੰਮ ਕਰਦੇ ਆ ਤੇ ਸਰਕਾਰ ਤੋਂ ਤੁਹਾਨੂੰ ਕਿਹੋ ਜਿਹਾ ਸਹਿਯੋਗ ਮਿਲਦਾ?
ਹਾਂਜੀ, ਇਸ ਸੰਸਥਾ ਦੇ ਵਿੱਚ ਮੇਰੀ ਆਲ ਇੰਡੀਆ ਦੀ ਹੈਗੀ ਹੈ ਔਰ 12 ਸਾਡੇ ਮੈਂਬਰ ਨੇ ਔਰ ਅਸੀਂ ਸਾਰੇ ਵੱਖ-ਵੱਖ ਸਾਰੀਆਂ ਸਟੇਟਾਂ 'ਤੇ ਜਾਂਦੇ ਹਾਂ ਔਰ ਸਾਰੀਆਂ ਸਟੇਟਾਂ ਦੇ ਸਾਨੂੰ ਕੰਮ ਆਉਂਦੇ ਨੇ ਔਰ ਕੇਸਸ ਆਉਂਦੇ ਜਿਨ੍ਹਾਂ ਨੂੰ ਅਸੀਂ ਸੋਲਵ ਕਰਨੇ ਆ।
ਅੱਜ ਦੇ ਯੁੱਗ ਦੀ ਤੇ ਜਿਹੜਾ ਬੀਤਿਆ ਯੁੱਗ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੈ, ਬੜਾ ਫਰਕ ਹੈ। ਔਰਤਾਂ ਨਾਲ ਧੱਕਾ ਹੁੰਦਾ ਸੀ। ਦੇਖੋ, ਸਤੀ ਪ੍ਰਥਾ ਸੀ, ਉਹ ਸਾਡੇ ਸਮਾਜ 'ਤੇ ਕਲੰਕ ਸੀ, ਉਸ ਨੂੰ ਖਤਮ ਕੀਤਾ ਗਿਆ ਔਰ ਫਿਰ ਔਰਤਾਂ ਦੇ ਨਾਲ ਜ਼ੁਲਮ, ਬਾਹਰੀ ਜਿਹੜੇ ਲੋਕ ਆ, ਇੱਥੋਂ ਤੱਕ ਕਿ ਹਮਲੇ ਹੁੰਦੇ ਸੀ ਤੇ ਔਰਤਾਂ ਵੀ ਉਹਦੇ ਸ਼ੋਸ਼ਣ ਦਾ ਸ਼ਿਕਾਰ ਹੁੰਦੀਆਂ ਸੀ। ਪਰ ਅੱਜ ਦੀ ਔਰਤ ਬੜੀ ਅੱਗੇ ਜਾ ਚੁੱਕੀ ਆ। ਪਰ ਉਸ ਦੇ ਨਵੇਂ ਯੁੱਗ ਦੇ ਜੇ ਫਾਇਦੇ ਤੇ ਨੁਕਸਾਨ ਇਹ ਵੇਖਿਆ ਜਾਂਦਾ ਔਰਤਾਂ ਦੇ ਵਿੱਚ, ਤੁਸੀਂ ਅੱਜ ਕਚਹਿਰੀ ਚਲੇ ਜਾਓ ਕਿ ਕਚਹਿਰੀ ਦੇ ਵਿੱਚ ਤੁਸੀਂ ਜਿਹੜੇ ਡਿਵੋਰਸ ਦੇ ਕੇਸ ਆ ਬੇਟੀਆਂ ਦੇ, ਔਰ ਮਹੀਨਾ ਇੱਕ ਦੋ ਮਹੀਨੇ ਹੋਏ ਹੁੰਦੇ ਆ ਸ਼ਾਦੀ ਨੂੰ ਤੇ ਉਹ ਡਿਵੋਰਸ ਲਈ ਉੱਥੇ ਖੜ੍ਹੇ ਹੁੰਦੇ ਆ।
ਇਹ ਸਾਰੀ ਈਗੋ ਦਾ ਹੈਗਾ ਜੀ। ਜ਼ਿਆਦਾ ਪੜ੍ਹਾਈ ਲਿਖਾਈ ਕਰਕੇ ਆਪਸ ਹਸਬੈਂਡ ਵਾਈਫ ਜਿਹੜੇ ਕਹਿੰਦੇ ਨੇ ਮੈਂ ਵੱਡਾ ਤੇ ਮੈਂ ਵੱਡਾ, ਉਹ ਕਾਰਨ ਹੈ, ਹੋਰ ਕੋਈ ਜ਼ਿਆਦਾ ਵੱਡਾ ਕਾਰਨ ਨਹੀਂ ਹੁੰਦਾ।
ਜਿਹੜੀ ਔਰਤਾਂ ਨੂੰ ਅਵੇਅਰ ਕਰਨ ਦੇ ਲਈ ਕੋਈ ਡੈਕਲਾਮੇਸ਼ਨ ਕੰਟੈਸਟ ਹੁੰਦੇ ਆ ਜਾਂ ਕਿਸ ਤਰ੍ਹਾਂ ਜਿਹੜਾ ਔਰਤਾਂ ਨੂੰ ਜਾਗਰੂਕ ਕੀਤਾ ਜਾਵੇ, ਕਿਉਂਕਿ ਜਿਹੜੀਆਂ ਔਰਤਾਂ ਪੜ੍ਹੀਆਂ ਲਿਖੀਆਂ ਨਹੀਂ ਗੀਆਂ, ਉਹ ਇਹੋ ਜਿਹੇ ਕਾਨੂੰਨਾਂ ਤੋਂ ਜਾਣੂ ਨਹੀਂ। ਕਿ ਤੁਹਾਡੀ ਜਿਹੜੀ NGO ਆ, ਇਹ ਜਿਹੜੀ ਅਵੇਅਰਨੈਸ ਦੇ ਲਈ ਜਿਹੜੀ ਆ, ਇਹ ਕੀ ਕਰਦੀ?
ਅਸੀਂ ਟਾਈਮ ਟੂ ਟਾਈਮ ਕੈਂਪ ਲਗਾਉਂਦੇ ਹਾਂ ਔਰ ਉਹਨਾਂ ਨੂੰ ਅਵੇਅਰ ਕਰਨੇ ਹਾਂ ਔਰ ਉਹਨਾਂ ਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਰਹਿਣਾ, ਮੈਂ ਕਿਸ ਤਰ੍ਹਾਂ ਆਦਮੀ ਦੇ ਨਾਲ ਬਿਹੇਵ ਕਰਨਾ ਹੈ, ਜਿਹੜੀਆਂ ਅਨਪੜ੍ਹ ਜਨਾਨੀਆਂ ਨੇ। ਔਰ ਉਹਨਾਂ ਨੂੰ ਅਸੀਂ ਰੋਜ਼ੀ ਰੋਟੀ ਵੀ ਦਿੰਦੇ ਹਾਂ, ਉਹਨਾਂ ਨੂੰ ਸਿਖਾਉਂਦੇ ਵੀ ਹਾਂ ਵੀ ਕਿਸ ਤਰ੍ਹਾਂ ਤੁਸੀਂ ਰੁਜ਼ਗਾਰ ਪੈਦਾ ਕਰਨਾ ਵੈ, ਕਿਸੇ 'ਤੇ ਬੋਝ ਨਹੀਂ ਬਣਨਾ।
ਮਾਲੀ ਤੌਰ 'ਤੇ ਵੀ ਤੁਸੀਂ ਕਿਸੇ ਤਰ੍ਹਾਂ ਦੀ ਮਦਦ ਕਰਦੇ ਹੋ?
ਹਾਂਜੀ, ਦੇਖੋ, ਗੌਰਮੈਂਟ ਤੋਂ ਤਾਂ ਅੱਜ ਤੱਕ ਮੈਂ ਕੋਈ ਏਡ ਨਹੀਂ ਲਿੱਤੀ, ਕੋਈ ਫਾਇਦਾ ਨਹੀਂ ਚੁੱਕਿਆ, ਫਾਇਦਾ ਨਹੀਂ ਲਿਆ। ਇਹ ਮੇਰੇ ਜਿਸ ਤਰ੍ਹਾਂ ਤੁਸੀਂ ਸੱਜਣ ਮਿੱਤਰ ਹੋ ਸਾਰੇ, ਇੱਦਾਂ ਹੀ ਮੇਰੇ ਬਹੁਤ ਅੱਛੇ ਅੱਛੇ ਲੋਕ ਨੇ ਜਿਹੜੇ ਬਹੁਤ ਅੱਛੇ ਵਧੀਆ ਲੋਕ ਨੇ ਜਿਹੜੇ ਉਹ ਮਦਦ ਕਰਦੇ ਨੇ।
ਗੌਰਮੈਂਟ ਨੂੰ ਤਾਂ ਸਾਥ ਦੇਣਾ ਚਾਹੀਦਾ ਚੰਗੇ ਕੰਮਾਂ ਦੇ ਵਿੱਚ, ਪਰ ਕਈ ਕੰਮਾਂ 'ਚ ਗੌਰਮੈਂਟ ਬੜੀ ਪਿੱਛੇ ਹੋ ਜਾਂਦੀ ਆ ਅਤੇ ਫਿਰ ਜਿਹੜੇ NGO ਵਗੈਰਾ ਉਹ ਗੌਰਮੈਂਟ ਦੀ ਜਿਹੜੀ ਕਮੀ ਨੂੰ ਪੂਰਾ ਕਰਦੇ ਆ। ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਹੋਰ ਬੜਾ ਉਹਨੂੰ ਸਮਝ ਨਹੀਂ ਲੱਗਦੀ ਕਿ ਕੀ ਕਿਹਾ ਜਾਵੇ ਕਿ ਜਿਹੜਾ ਲਿਵਿੰਗ ਰਿਲੇਸ਼ਨ ਹੈ ਉਹਨੂੰ ਮਾਨਤਾ ਦਿੱਤੀ ਗਈ ਹੈ ਅਤੇ ਇਹਦੇ ਸਾਈਡ ਇਫੈਕਟ ਵੀ ਬਹੁਤ ਜ਼ਿਆਦਾ ਹੋ ਰਹੇ। ਸਾਡੇ ਸਮਾਜ ਦਾ ਜਿਹੜਾ ਇੱਕ ਸਾਫ਼ ਸੁਥਰਾ ਕਰੈਕਟਰ ਸੀ, ਉਹ ਧੁੰਦਲਾ ਹੁੰਦਾ ਜਾਂਦਾ।
ਹਾਂਜੀ, ਮੈਂ ਵੀ ਇਸ ਦੇ ਹੱਕ 'ਚ ਨਹੀਂ ਹੈਗੀ ਲਿਵਿੰਗ ਰਿਲੇਸ਼ਨ ਦੇ, ਕਿਉਂਕਿ ਲੋਕ ਬਹੁਤ ਫਾਇਦਾ ਚੁੱਕ ਰਹੇ ਨੇ ਔਰ ਪੜ੍ਹੀਆਂ ਲਿਖੀਆਂ ਜਿਹੜੀਆਂ ਕੁੜੀਆਂ ਨੇ ਉਹ ਜ਼ਿਆਦਾ ਫਾਇਦਾ ਚੁੱਕ ਰਹੀਆਂ ਨੇ ਇਹਦਾ।
ਔਰਤਾਂ ਹਰ ਖੇਤਰ ਵਿੱਚ ਤਰੱਕੀ ਕੀਤੀ ਆ, ਜੱਜ ਬਣੀਆਂ, ਜਸਟਿਸ ਬਣੀਆਂ ਔਰਤਾਂ, IPS ਆ, IAS ਆ। ਸਾਡੇ ਇੱਥੇ ਅੰਮ੍ਰਿਤਸਰ ਵੀ ਜਿਹੜੀ ਡਿਪਟੀ ਕਮਿਸ਼ਨਰ ਨੇ, ਉਹ ਵੀ ਬੜੇ ਯੰਗ ਬੇਟੀ ਆ, ਉਹਦੀ ਬੜੀ ਸੋਭਾ ਹੋ ਰਹੀ ਆ। ਕਿਰਨ ਬੇਦੀ ਫਸਟ ਲੇਡੀ ਸੀ IPS, ਉਹਨਾਂ ਨੇ ਇੱਕ ਮਿਸਾਲ ਕਾਇਮ ਕੀਤੀ ਸੀਗੀ। ਜਿਹੜੀਆਂ ਔਰਤਾਂ ਦੇ ਨਾਲ ਕਿੰਨੇ ਕੁ ਪ੍ਰਤੀਸ਼ਤ ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਉਹਦਾ ਸਟੈਂਡਰਡ ਜਿਹੜਾ ਉਹਦੀ ਇਕੁਐਲਿਟੀ ਜਿਹੜੀ ਆ ਮਰਦ ਦੇ ਬਰਾਬਰ ਆ ਗਈ ਆ ਪਿਛਲੇ ਕੁਛ 20-25 ਸਾਲਾਂ ਤੋਂ, ਜਦੋਂ ਦੇ ਤੁਸੀਂ ਸਮਾਜ 'ਚ ਵਿਚਰਦੇ ਹੋ? ਜਦੋਂ ਤੁਸੀਂ ਸ਼ੁਰੂ ਕੀਤਾ ਸੀ ਉਦੋਂ ਕਿੰਨਾ ਕੁ ਸ਼ੋਸ਼ਣ ਜਾਂ ਕਿੰਨਾ ਕੁ ਔਰਤਾਂ ਦੇ ਨਾਲ ਜਿਹੜਾ ਧੱਕਾ ਹੁੰਦਾ ਸੀ, ਜਿਹੜਾ ਉਹ ਤੁਹਾਡੇ ਹਿਸਾਬ ਨਾਲ ਕਵਰ ਕਰਨ 'ਚ ਤੁਸੀਂ ਕਾਮਯਾਬ ਹੋਏ ਜਾਂ ਸਰਕਾਰਾਂ ਕਾਮਯਾਬ ਹੋਈਆਂ, ਕਾਨੂੰਨ ਜਿਹੜੇ ਆ ਉਹ ਜਿਹੜੇ ਬਣੇ ਆ?
ਦੇਖੋ ਜੀ, ਮਤਲਬ ਮੈਂ ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਔਰਤਾਂ ਪੁਲਿਸ ਕੋਲ ਜਾਂਦੀਆਂ, ਪੁਲਿਸ ਉਹਨਾਂ ਨੂੰ ਸੁਣਦੀ ਨਹੀਂ ਹੈ, ਪੁਲਿਸ ਪੈਸੇ ਵਾਲੇ ਦੀ ਸੁਣਦੀ ਹੈ। ਔਰ ਸਰਕਾਰ ਦੇ ਬਾਰੇ ਤੁਸੀਂ ਬਹੁਤ ਜਾਣਕਾਰੀ ਰੱਖਦੇ ਹੋ, ਮੈਂ ਕਿਸੇ ਦੇ ਬਰਖਲਾਫ ਨਹੀਂ ਬੋਲ ਰਹੀ ਕਿ ਸਰਕਾਰ ਕਿੰਨਾ ਕੁ ਸਾਥ ਦਿੰਦੀ ਹੈ। ਇਸ ਲਈ ਉਹ ਵਿਚਾਰੀਆਂ NGO ਕੋਲ ਆਉਂਦੀਆਂ ਨੇ ਕਿ NGO ਕਰੇ। NGO ਦਾ ਥੋੜ੍ਹਾ ਜਿਹਾ ਉਹਨਾਂ ਨੂੰ ਪ੍ਰਭਾਵ ਹੁੰਦਾ ਵੈ ਕਿ ਇਹ ਕਿਤੇ ਧਰਨਾ ਨਾ ਦੇ ਦੇਣ ਜਾਂ ਕੋਈ ਐਸੀ ਗੱਲ ਨਾ ਕਰ ਦੇਣ। ਉਸ ਕਾਰਨ ਮਤਲਬ ਵੀ ਉਹ ਸਾਡਾ ਥੋੜ੍ਹਾ ਜਿਹਾ ਰਿਗਾਰਡ ਕਰਦੇ ਨੇ ਅਤੇ ਅਸੀਂ ਉਹਨਾਂ ਕੇਸਾਂ ਨੂੰ ਸੋਲਵ ਕਰਨੇ ਹਾਂ।
ਜਿਹੜਾ ਆਬਾਦੀ ਦਿਨੋਂ ਦਿਨ ਵੱਧ ਰਹੀ ਹੈ, ਭਾਰਤ ਜਿਹੜਾ ਲੋਕਤਾਂਤਰਿਕ ਦੇਸ਼ ਆ, ਪਰ ਨਾਲ ਦੇ ਨਾਲ ਉਹ ਇੱਕ ਸਭ ਤੋਂ ਵੱਡਾ ਲੋਕਤੰਤਰ ਦੇਸ਼ ਦੇ ਤੌਰ 'ਤੇ ਸ਼ਾਇਦ ਸਮਾਜ ਨੂੰ, ਵਰਲਡ ਨੂੰ ਦੱਸਣਾ ਚਾਹੁੰਦਾ। ਜਿਹੜੇ ਪਛੜੇ ਆ, ਜਿਹੜੇ ਲੇਡੀਜ਼ ਹੈਗੀਆਂ, ਅਨਪੜ੍ਹ ਹੈਗੀਆਂ ਜਾਂ ਵੀਕਰ ਸੈਕਸ਼ਨ ਨਾਲ ਬਿਲੋਂਗ ਕਰਦੀਆਂ, ਆਮ ਤੌਰ 'ਤੇ ਦੇਖਿਆ ਜਾਂਦਾ ਕਿ ਉਹਨਾਂ ਦੀ ਬੱਚਿਆਂ ਦੀ ਪੈਦਾਇਸ਼ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ। ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹਨਾਂ ਦੇ ਇੱਕ ਬੱਚਾ ਜਾਂ ਦੋ ਬੱਚੇ ਤੋਂ ਵੱਧ ਅਸੀਂ ਕਿਸੇ ਦੇ ਨਹੀਂ ਦੇਖ ਸਕਦੇ। ਇਹਨਾਂ ਜਿਹੜਾ ਵੀਕਰ ਸੈਕਸ਼ਨ ਦੇ ਵਿੱਚ ਜਿਹੜੀ ਬੇਤਹਾਸ਼ਾ ਆਬਾਦੀ ਵੱਧ ਰਹੀ ਹੈ, ਉਹ ਸਮਾਜ ਲਈ ਬੜਾ ਖਤਰਾ ਪੈਦਾ ਹੋ ਰਹੀ ਹੈ। ਕੀ ਤੁਸੀਂ ਇਹਨਾਂ ਨੂੰ ਜਾ ਕੇ ਛੋਟੇ ਏਰੀਏ, ਜਿਹੜੇ ਵੀਕ ਏਰੀਏ ਆ, ਜਿਹੜੇ ਝੁੱਗੀ ਝੌਂਪੜੀ ਵੀ ਕਹਿ ਸਕਦੇ ਹਾਂ, ਇਹਨਾਂ ਨੂੰ ਜਿਹੜਾ ਅਵੇਅਰ ਕਰਦੇ ਹੋ? ਇਹਨਾਂ ਦੀ ਕੋਈ ਜਿਹੜੀ ਸਟਰਲਾਈਜੇਸ਼ਨ ਜਾਂ ਇਸ ਤਰ੍ਹਾਂ ਦੇ ਕੋਈ ਜਿਹੜੀ ਅਵੇਅਰਨੈਸ ਇਹਨਾਂ 'ਚ ਆਵੇ ਕਿ ਜਿਹੜਾ ਇਹ ਬੱਚੇ ਜ਼ਿਆਦਾ ਪੈਦਾ ਕਰਨੇ ਜਿਹੜੇ ਸਮਾਜ ਲਈ ਚੰਗੇ ਨਹੀਂ ਹੈਗੇ?
ਹਾਂਜੀ, ਅਸੀਂ ਜਾਂਦੇ ਹਾਂ ਜੀ, ਸਲੱਮ ਏਰੀਆ 'ਚ ਜਾਂਦੇ ਹਾਂ, ਗਰੁੱਪ ਗਰੁੱਪ ਬਣਾ ਕੇ ਜਾਂਦੇ ਹਾਂ ਅਤੇ ਉਹਨਾਂ ਨੂੰ ਅਸੀਂ ਦੱਸਦੇ ਹਾਂ, ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਹਾਂ ਕਿ ਵੀ ਆਹ ਚੀਜ਼ ਹੈਗੀ, ਅਗਰ ਤੁਸੀਂ ਰੋਕਥਾਮ ਕਰਨ ਵਾਸਤੇ ਇਹਦੇ ਨਾਲ ਵੀ ਕਰ ਸਕਦੇ ਕਿ ਅੱਜ ਕੱਲ੍ਹ ਤਾਂ ਉਹ ਸਰਕਾਰ ਵੱਲੋਂ ਵੀ ਜਾ ਰਹੇ ਨੇ, ਸਾਡੇ NGO ਵੱਲੋਂ ਵੀ ਜਾ ਰਹੇ ਨੇ। ਬਹੁਤ ਸਾਰੀਆਂ ਦਵਾਈਆਂ ਦੇ ਬਾਰੇ, ਉਹਦੇ ਬਾਰੇ ਅਸੀਂ ਉਹਨਾਂ ਨੂੰ ਅਵੇਅਰ ਕਰਨੇ ਹਾਂ ਕਿ ਤਾਂ ਕਿ ਬੱਚੇ ਤੁਸੀਂ ਇੱਕ ਜਾਂ ਦੋ ਦੋ ਪੈਦਾ ਕਰੋ, ਤਾਂ ਕਿ ਜ਼ਿਆਦਾ ਨਾ ਕਰੋ, ਔਰ ਉਹਨਾਂ ਦੀ ਪਰਵਰਿਸ਼ ਨਹੀਂ ਕਰ ਸਕਦੇ। ਇਹ ਕੈਂਪ ਲਗਾ ਕੇ ਅਸੀਂ ਕਰਦੇ ਰਹਿੰਦੇ ਹਾਂ।
ਸਾਡੇ ਨਾਲ ਸਰਦਾਰ ਦਵਿੰਦਰ ਸਿੰਘ ਯੂਨਾਇਟਡ ਸਿੱਖਸ ਤੇ ਇਹ ਵੀ ਇੱਕ ਨਿਊ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਹਨ, ਸਾਰੇ ਜਾਣਦੇ ਹੋ ਤੁਸੀਂ। ਇਹ ਵੀ ਇੱਕ ਮਿਸਾਲ ਬਣ ਕੇ ਤੇ ਬਹੁਤ ਤਨਦੇਹੀ ਦੇ ਨਾਲ ਮਦਦ ਕਰਦੇ ਆ। ਅੱਜ ਇਹਨਾਂ ਨੇ ਮੈਡਮ ਸੁਜਾਤਾ ਸਿੰਘ ਨੂੰ ਸਨਮਾਨਿਤ ਕੀਤਾ ਇਹਨਾਂ ਦੀ ਸਾਰੀ ਟੀਮ ਨੇ। ਆਓ ਇਹਨਾਂ ਨਾਲ ਵੀ ਵਾਰਤਾਲਾਪ ਕਰਦੇ ਹਾਂ। ਅੱਜ ਦਾ ਜੀ ਕੀ ਤੁਹਾਡਾ ਪ੍ਰੋਗਰਾਮ ਤੇ ਕਿ ਜਿਹੜਾ ਉਹ ਦੱਸੋ ਮੈਨੂੰ।
ਅੱਜ ਦਾ ਪ੍ਰੋਗਰਾਮ ਹੈ ਜੀ, ਮੈਡਮ ਦਾ 2-3 ਦਿਨ ਹੋ ਗਏ ਟੈਲੀਫੋਨ ਆ ਰਿਹਾ ਸੀ ਕਿ ਤੁਸੀਂ ਸੇਵਾ ਕਰਦੇ ਹੋ ਤੇ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹੈ ਤੇ ਸਾਡੀ ਜਿਹੜੀ NGO ਤੁਹਾਡੇ ਨਾਲ ਇਨ ਕੋਆਰਡੀਨੇਸ਼ਨ ਅਸੀਂ ਇਕੱਠੇ ਹੋ ਕੇ ਕੰਮ ਕਰੀਏ। ਮੈਂ ਹੈੱਡ ਆਫਿਸ ਆਪਣੇ ਗੱਲ ਕਰ ਲਈ ਹੈ, ਉਹਨਾਂ ਨੇ ਕੰਸੈਂਟ ਦੇ ਦਿੱਤੀ ਹੈ। ਕੋਈ ਗੱਲ ਨਹੀਂ ਜੀ, ਅਸੀਂ ਜਿੱਥੇ ਵੀ ਬਾਰਡਰ 'ਤੇ ਜਾਵਾਂਗੇ, ਮੈਡਮ ਦੀ ਟੀਮ ਸਾਡੇ ਨਾਲ ਹੋਏਗੀ। ਇਹ ਆਪਣਾ ਬੈਨਰ ਲਾ ਲੈਣਗੇ, ਅਸੀਂ ਆਪਣਾ ਲਾ ਲਾਂਗੇ। ਅਸੀਂ ਸੇਵਾ ਸਾਰਿਆਂ ਸਾਂਝੀ ਕਰਨੀ। ਸਾਨੂੰ ਕਿਸੇ ਨਾਲ ਇਹ ਨਹੀਂ ਹੈ ਕਿ ਉਹ ਅੱਗੇ ਲੰਘ ਗਿਆ, ਪਿੱਛੇ ਲੰਘ ਗਿਆ। ਅਸੀਂ ਸਾਰੇ ਇਕੱਠੇ ਹੋ ਕੇ ਸੇਵਾ ਕਰਾਂਗੇ। ਸਾਡੇ ਕੋਲ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਮਟੀਰੀਅਲ ਆ ਕੇ ਪਿਆ ਹੋਇਆ, ਸਟੋਰ ਭਰਿਆ ਹੋਇਆ।
ਜਿਹੜਾ ਹੁਣ ਇੱਕ ਬਹੁਤ ਤਰਾਸਦੀ ਜਿਹੜੀ ਸਮਾਜ 'ਚ ਚੱਲ ਰਹੀ ਆ, ਆਪਣੇ ਪੰਜਾਬ ਦੇ ਉੱਤੇ ਇੱਕ ਬਿਪਤਾ ਪਈ ਆ ਹੜ੍ਹ ਦੀ, ਤੇ ਉਹਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਪੀੜਤ ਨੇ ਲੋਕ, ਉਹਦੇ ਲਈ ਤੁਸੀਂ ਕੀ ਯਤਨ ਕਰ ਰਹੇ ਹੋ?
ਇਸ ਤਰ੍ਹਾਂ ਜੀ, ਅਸੀਂ ਨਾ ਜਾ ਕੇ ਦੇਖਿਆ ਹੈ ਕਿ ਜਿਹੜੇ ਤੇ ਪਿੰਡਾਂ ਦੇ ਬਾਰਡਰ 'ਤੇ ਹੈ ਏਰੀਆ ਹੈ, ਜਿੱਥੇ ਸੈਂਟਰ ਦੇ ਵਿੱਚ ਘਰ ਬਣੇ ਹੋਏ ਨੇ, ਉੱਥੇ ਰਾਸ਼ਨ ਪਾਣੀ ਕੋਈ ਸੁਵਿਧਾ ਨਹੀਂ ਪਹੁੰਚ ਰਹੀ। ਉਹਦੇ ਵਾਸਤੇ ਅਸੀਂ ਦੋ ਬੇੜੀਆਂ ਹੁਣ ਨਵੀਆਂ ਪਰਚੇਸ ਕੀਤੀਆਂ ਨੇ।
ਡੇਰੇ ਵਗੈਰਾ।
ਡੇਰੇ ਜਿਹਨੂੰ ਕਹਿੰਦੇ, ਬੈਕਾਂ ਜਿਹਨੂੰ ਕਹਿੰਦੇ ਨੇ। 2.5 ਲੱਖ ਦੀ ਇੱਕ ਆਈ ਹੈ, 4.5 ਲੱਖ ਦੀ ਇੱਕ ਆਈ ਹੈ। ਛੋਟੀ ਦੀ ਉਹਦੀ 6 ਮੈਂਬਰ ਦੀ ਕਪੈਸਿਟੀ ਹੈ, ਵੱਡੀ ਦੀ 12 ਦੀ ਕਪੈਸਿਟੀ ਹੈ। ਉਹ ਅਸੀਂ ਪਿੰਡਾਂ 'ਚ ਲੈ ਕੇ ਜਾ ਰਹੇ ਹਾਂ। ਜਿਹੜੇ ਡੇਰਿਆਂ ਦੇ ਵਿੱਚ ਸੁਵਿਧਾ ਨਹੀਂ ਪਹੁੰਚ ਰਹੀ, ਉਹਨਾਂ ਤੱਕ ਅਸੀਂ ਪਹੁੰਚ ਕਰਾਂਗੇ।
ਤੁਸੀਂ ਮੈਡਮ, ਜਿਹੜਾ ਇਹ ਕਰੰਟ ਇਸ਼ੂ ਚੱਲ ਰਿਹਾ, ਬੜੀ ਵੱਡੀ ਜਿਹੜੀ ਬਿਪਤਾ ਪਈ ਹੈ ਹੜ੍ਹਾਂ ਦੇ ਉੱਤੇ, ਇਹਦੇ 'ਚ ਔਰਤਾਂ ਨੂੰ ਤੇ ਬੱਚਿਆਂ ਨੂੰ ਮਰਦਾਂ ਦੇ ਮੁਕਾਬਲੇ ਜ਼ਿਆਦਾ ਜਿਹੜੀ ਉਹ ਮੁਸ਼ਕਲ ਆ ਰਹੀ ਹੈ, ਖਾਸ ਕਰ ਜਿਹੜੇ ਗਰੀਬ ਲੋਕ, ਜਿਸ ਤਰ੍ਹਾਂ ਸੈਕਟਰੀ ਸਾਹਿਬ ਨੇ ਦੱਸਿਆ ਕਿ ਜਿਹੜਾ ਆਮ ਡੇਰਿਆਂ ਤੇ ਬਹਿਕਾਂ 'ਤੇ ਰਹਿੰਦੇ ਆ, ਕਿਉਂਕਿ ਉਹਨਾਂ ਦੇ ਕੋਲ ਪਸ਼ੂ ਵੀ ਆ, ਉਹਨਾਂ ਦਾ ਉੱਥੋਂ ਆਉਣਾ ਜਾਣਾ ਬੜਾ ਔਖਾ ਹੈ ਤੇ ਪਾਣੀ ਦੇ ਵਿੱਚ ਉਹ ਘਿਰੇ ਆ। ਤੁਹਾਡੀ ਸੰਸਥਾ ਨੇ ਉੱਥੇ ਤੱਕ ਕੋਈ ਪਹੁੰਚ ਕੀਤੀ ਜਾਂ ਤੁਸੀਂ ਕੋਈ ਇਹਦਾ ਸੰਦੇਸ਼ ਦੇਣਾ ਚਾਹੁੰਦੇ? ਇਹਦੇ ਨਾਲ ਹੀ ਜਿਹੜਾ ਤੁਹਾਡੀ ਸੰਸਥਾ, ਉਹਦੇ ਦਾ ਤੁਸੀਂ ਔਰਤਾਂ ਨੂੰ ਕੀ ਅੱਜ ਸੰਦੇਸ਼ ਦਿਓ?
ਹਾਂਜੀ, ਇਹ ਦਵਿੰਦਰ ਜੀ ਦੇ ਨਾਲ ਮੁਲਾਕਾਤ ਕੀਤੀ ਅਸੀਂ। ਇਹਨਾਂ ਨੂੰ ਅਸੀਂ ਅੱਜ ਮੀਟਿੰਗ ਵਾਸਤੇ ਅਸੀਂ ਬੈਠੇ ਹਾਂ ਤੇ ਅਸੀਂ ਇਹਨਾਂ ਨਾਲ ਮਿਲ ਕੇ ਆਪਣੀ ਟੀਮ ਨੂੰ ਲਿਆਵਾਂਗੇ। ਕੱਲ੍ਹ ਦਾ ਦਿਨ ਰੱਖਿਆ, ਕੱਲ੍ਹ ਬੁਲਾ ਕੇ ਉਹ ਜਿਹੜੀਆਂ ਔਰਤਾਂ, ਪੀੜਤ ਔਰਤਾਂ ਨੇ ਵਿਚਾਰੀਆਂ, ਜਿਨ੍ਹਾਂ ਨੂੰ ਕੱਪੜਾ, ਕਿਸੇ ਚੀਜ਼ ਦੀ ਜ਼ਰੂਰਤ ਹੈ, ਜੋ ਔਰਤਾਂ ਦੀਆਂ ਜ਼ਰੂਰਤਾਂ ਨੇ ਔਰ ਬੱਚਿਆਂ ਦੀਆਂ ਜ਼ਰੂਰਤਾਂ ਨੇ, ਅਸੀਂ ਸਾਰੇ ਮਿਲ ਜੁਲ ਕੇ ਉਹਨਾਂ ਦੀਆਂ ਪੂਰੀਆਂ ਕਰਾਂਗੇ।
ਔਰਤਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਜਦੋਂ ਕਿਸੇ ਦਾ ਕੋਈ ਹੁੰਦਾ ਹੈ, ਧੱਕਾ ਕਿਸੇ ਨਾਲ ਹੁੰਦਾ, ਕਿਸੇ ਨੂੰ ਮੁਸ਼ਕਲ ਆਉਂਦੀ ਆ, ਮੈਟਰੀਮੋਨੀਅਲ ਹੋ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹਿੰਸਾ ਹੋ ਗਈ, ਡੋਮੈਸਟਿਕ ਹੋ ਗਈ, ਤੇ ਉਹ ਤੁਹਾਨੂੰ ਜਿਹੜੀ ਜੁਡੀਸ਼ਲੀ ਆ, ਉਹਦੀ ਲੋੜ ਪੈਂਦੀ। ਤੁਹਾਡਾ ਲੀਗਲ ਸੈੱਲ ਇਸ 'ਤੇ ਕੰਮ ਕਰਦਾ ਉਹਨਾਂ ਨੂੰ ਫ੍ਰੀ ਜਿਹੜਾ ਸੇਵਾ ਕਰਨ ਦੇ ਵਿੱਚ?
ਹਾਂਜੀ, ਜਦੋਂ ਮੈਂ ਸੰਸਥਾ ਬਣਾਈ ਸੀ ਜੀ, ਇਹ ਜਿਹੜੇ ਇੱਕ ਤੁਹਾਡੇ ਅੰਮ੍ਰਿਤਸਰ ਦੇ ਕੈਪਟਨ ਨਰਿੰਦਰ ਸਿੰਘ IAS officer ਤੇ ਹੋਮ ਸੈਕਟਰੀ ਵੀ ਰਹੇ ਨੇ, ਉਹ ਮੇਰੇ ਬ੍ਰਦਰ ਨੇ, ਭਰਾ ਨੇ ਮੇਰੇ। ਉਹਨਾਂ ਨੇ ਇਹ ਮੈਨੂੰ ਪ੍ਰੇਰਨਾ ਦਿੱਤੀ ਸੀ, ਉਹਨਾਂ ਨੇ ਇਹ ਸ਼ੁਰੂ ਕਰਾਈ ਹੈ ਤੇ ਉਹਨਾਂ ਨੇ ਹੀ ਮੈਨੂੰ ਮਤਲਬ ਵੀ ਇਹ ਸਾਰਾ ਕੁਝ ਦੱਸਿਆ ਵੈ ਕਿ ਕਿਸ ਤਰ੍ਹਾਂ ਕਰਨਾ ਵੈ, ਕੀ ਕਰਨਾ। ਨਾਲ ਦੇ ਨਾਲ ਉਹ ਸਾਡੇ ਮੈਂਬਰ ਵੀ ਨੇ ਔਰ ਇੱਦਾਂ ਦੇ ਕਈ IAS, IPS ਸਾਡੇ ਸੰਸਥਾ ਦੇ ਵਿੱਚ ਨੇ, ਜਿਹੜੇ ਸਾਨੂੰ ਨਾਲ ਦੇ ਨਾਲ ਦੱਸਦੇ ਰਹਿੰਦੇ ਨੇ, ਕਰਦੇ ਰਹਿੰਦੇ ਆ, ਅਸੀਂ ਉਹਨਾਂ ਕੋਲ ਸਲਾਹ ਲੈਂਦੇ ਰਹਿੰਦੇ ਹਾਂ ਤੇ ਚੱਲਦਾ ਹੈ।
ਹੁਣ ਯੂਨਾਈਟਿਡ ਸਿੱਖ ਵੀ ਤੁਹਾਡੇ ਨਾਲ ਖੜ੍ਹ ਗਈ ਆ, ਹੁਣ ਤੁਹਾਡੀ ਤਾਕਤ ਵਧੇਗੀ ਤੇ ਹੋਰ ਤੁਹਾਡਾ ਜਿਹੜਾ ਕੰਮ ਦਾ ਜਿਹੜਾ ਤੇਜ਼ੀ ਆਏਗੀ। ਤੁਹਾਡੀ ਫੈਮਿਲੀ ਦਾ ਕਿੰਨਾ ਕੁ ਸਹਿਯੋਗ ਹੈ ਇਹਦੇ ਵਿੱਚ?
ਹਾਂਜੀ, ਮੇਰੀ ਫੈਮਿਲੀ ਦਾ ਤੇ ਸਹਿਯੋਗ ਠੀਕ ਹੈ, ਮਤਲਬ ਵੀ ਕਰਦੇ ਹੀ ਨੇ, ਉਹ ਮੈਨੂੰ ਟਾਈਮ ਦਿੰਦੇ ਨੇ ਕਿ ਵੀ ਜੋ ਸੇਵਾ ਕਰਨੀ ਹੈ ਕਰੋ, ਤੇ ਚੱਲ ਰਿਹਾ ਉਹਨਾਂ ਦਾ।
ਹੈਗੇ ਨੇ, ਕੋਈ ਡੌਗਸ ਹੈਗੇ ਨੇ, ਕੋਈ ਬਰਡਸ ਹੈਗੇ ਨੇ, ਜਿਨ੍ਹਾਂ ਨੂੰ ਕੀ ਜ਼ਰੂਰਤ ਹੈਗੀ ਹੈ, ਉਹਨਾਂ ਵਾਸਤੇ ਅਸੀਂ ਕੁਝ ਕਰ ਰਹੇ ਹਾਂ। ਤੇ I want to do something for them.
Okay. ਇਸ ਤਰ੍ਹਾਂ ਜੀ, ਜਿਹੜੇ ਲਾਈਵ ਸਟਾਕ ਇਹਨੂੰ ਕਹਿੰਦੇ ਨੇ, ਕੈਟਲਸ, ਇਹਨਾਂ ਵਾਸਤੇ ਪੱਠਾ ਨਹੀਂ ਸੀ ਹੈਗਾ। ਅਸੀਂ 81,000 ਰੁਪਏ ਦਾ ਅਚਾਰ, ਸਾਈਲੇਜ ਇੰਗਲਿਸ਼ ਜਿਹਨੂੰ ਕਹਿੰਦੇ ਨੇ, ਉਹ ਸਪਲਾਈ ਕਰਤਾ ਹੈ। 61,000 ਦਾ, 60,000 ਦਾ ਅੱਜ ਅਸੀਂ ਚੋਕਰ ਜਿਹੜਾ ਹੈ, ਉਹਨਾਂ ਨੂੰ ਮੁਹੱਈਆ ਕਰਾ ਰਹੇ ਹਾਂ ਭਿੱਖੀਵਿੰਡ। ਗੁਰਦਾਸਪੁਰ 'ਚ ਅਸੀਂ ਕਰਦੇ ਆ ਰਹੇ ਹਾਂ, ਡੇਰਾ ਬਾਬਾ ਨਾਨਕ ਅਸੀਂ ਕੀਤਾ ਹੈ। ਜਿਸ ਤਰ੍ਹਾਂ ਮਨੁੱਖ ਦੀ ਸੇਵਾ ਕਰਦੀ, ਜਾਨਵਰਾਂ ਦੀ ਸੇਵਾ ਅਸੀਂ ਨਾਲ ਕਰਦੇ ਹਾਂ। ਹਾਂਜੀ।